NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਅਹੁਦੇਦਾਰ, ਪ੍ਰਬੰਧਕੀ ਬੋਰਡ ਦੇ ਮੈਂਬਰ ਅਤੇ ਸਮੂਹ ਮੈਂਬਰਾਂ ਵੱਲੋਂ ਪਾਕਿਸਤਾਨੀ ਲੇਖਕ ਜਨਾਬ ਅਬਦਾਲ ਬੇਲਾ ਦੇ ਦੇਹਾਂਤ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਗਿਆ। ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਦੱਸਿਆ ਕਿ ਜਨਾਬ ਅਬਦਾਲ ਬੇਲਾ ਦਾ ਇਸਲਾਮਾਬਾਦ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਦਾ ਵੱਡ ਆਕਾਰੀ ਨਾਵਲ ਦਰਵਾਜ਼ਾ ਖੁੱਲ੍ਹਤਾ ਹੈ ਦੋਰਾਹਾ ਕੋਲੋਂ ਲੰਘਦੀ ਨਹਿਰ ਦੇ ਦੋਹੀਂ ਪਾਸੇ ਵਸਦੇ ਲੋਕਾਂ ਦੀ ਦੇਸ਼ ਵੰਡ ਤੋਂ ਪਹਿਲਾਂ ਦੀ ਕਹਾਣੀ ਹੈ। ਇਸ ਇਲਾਕੇ ਵਿੱਚ ਉਹਨਾਂ ਦੇ ਪਿਤਾ ਜੀ ਮੁਲਾਜ਼ਮ ਸਨ। ਇਹ ਪਰਿਵਾਰ ਦੇਸ਼ ਵੰਡ ਵੇਲੇ ਇਹ ਉੱਧਰੋਂ ਉੱਜੜ ਕੇ ਸਿਆਲਕੋਟ ਪਾਕਿਸਤਾਨ ਵਿੱਚ ਜਾ ਵਸਿਆ ਸੀ। ਉਹਨਾਂ ਦੱਸਿਆ ਕਿ ਉਹ ਵਰਲਡ ਪੰਜਾਬੀ ਕਾਂਗਰਸ ਲਾਹੌਰ ਦੇ ਸਕੱਤਰ ਜਨਰਲ ਸਨ। ਸੀਨੀਅਰ ਮੀਤ ਪ੍ਰਧਾਨ ਡਾਕਟਰ ਪਾਲ ਕੌਰ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਜਨਾਬ ਅਬਦਾਲ ਬੇਲਾ ਉੱਘੇ ਲੇਖਕ ਸਨ। ਉਹ ਪੰਜਾਬੀਆਂ ਨੂੰ ਪਿਆਰ ਕਰਨ ਵਾਲੇ ਮਿਲਣਸਾਰ ਇਨਸਾਨ ਵੀ ਸਨ। ਉਹਨਾਂ ਦੇ ਦੇਹਾਂਤ ਨਾਲ ਦੋਹਾਂ ਪੰਜਾਬਾਂ ਦੇ ਲੇਖਕਾਂ ਨੂੰ ਵੱਡਾ ਘਾਟਾ ਪਿਆ ਹੈ। ਅਕੈਡਮੀ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਦੱਸਿਆ ਕਿ ਜਨਾਬ ਅਬਦਾਲ ਬੇਲਾ ਦਾ 1700 ਪੰਨਿਆਂ ਦਾ 5 ਜਿਲਦਾਂ ਵਿੱਚ ਲਿਖਿਆ ਨਾਵਲ 1947 ਤੋਂ ਪਹਿਲਾਂ ਦੇ ਸੱਭਿਆਚਾਰ ਨੂੰ ਬਿਆਨਦਾ ਹੈ, ਜਿਸ ਦੀ ਪਹਿਲੀ ਜਿਲਦ ਦਾ ਮੈਂ ਅਨੁਵਾਦ ਕੀਤਾ ਸੀ। ਜਨਾਬ ਅਬਦਾਲ ਬੇਲਾ ਨੇ ਕਈ ਮੁੱਲਵਾਨ ਪੁਸਤਕਾਂ ਦੀ ਰਚਨਾ ਕੀਤੀ। ਉਹਨਾਂ ਦੱਸਿਆ ਕਿ 2012 ਵਿੱਚ ਜਦੋਂ ਜਨਾਬ ਅਬਦਾਲ ਬੇਲਾ ਹੋਰੀ ਲੁਧਿਆਣਾ ਆਏ ਤਾਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਉਹਨਾਂ ਪਾਸੋਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਯਾਦਗਾਰੀ ਲੈਕਚਰ ਕਰਵਾਇਆ ਗਿਆ ਸੀ। ਅਫਸੋਸ ਦਾ ਪ੍ਰਗਟਾਵਾ ਕਰਨ ਵਾਲਿਆਂ ਵਿੱਚ doctor Sukhdev Singh Sirsa, professor Gurbhajan Singh Gill, professor Ravinder Bhattal, doctor Lakhwinder Johal, doctor Anup Singh, doctor Joginder Singh Nirala, Balbir Madhopuri, doctor Guru Iqbal Singh, Surinder Kaile, Janmeja Singh Johal, doctor Arvinder Kaur Kakar, doctor Gurcharan Kaur Kochhar, doctor Harvinder Singh, Tarlochan Lochi, Jaspal Mankhera, Jasvir Jhajj, doctor Hari Singh Jachak, Sahajpreet Singh Mangat, Shabdish Sanjeevan Singh, Narinderpal Kaur Wahid, Satnam Singh, doctor Santokh Singh Sukhi, doctor Harjinder Singh, Kanwarjit Bhattal, Varghese Salamat, professor Sargi Deep, Jagdeep Singh, Karamjit Singh Grewal, professor Balwinder Singh Chahal, Prem Sahil ਅਤੇ ਸਮੂਹ ਮੈਂਬਰ ਸ਼ਾਮਲ ਸਨ।